ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਜੱਸ ਦੇ ਬੱਚਿਆਂ ਦਾ ਨਾਮ ਹੈਗਾ Jas Pet House. ਤੇ ਹੁਣ ਬਾਹਰ ਆਏ ਹੋਏ ਸੀ, ਬਾਹਰ ਮੌਸਮ ਬੜਾ ਵਧੀਆ ਹੋਇਆ ਹੋਇਆ ਵਾ ਤੇ ਗੁੰਨੂ ਮੁੰਨੂ ਦਾ ਪਿੰਜਰਾ ਉਹਦੇ ਮਗਰ, ਹੁਣ ਉਹਨਾਂ ਕੋਲੇ ਚੱਲਦੇ ਆ। ਪਹਿਲਾਂ ਬਾਹਰ ਮੌਸਮ ਚੈੱਕ ਕਰੋ, ਕਿੰਨਾ ਵਧੀਆ ਮੌਸਮ ਹੋਇਆ ਹੋਇਆ ਵਾ। ਤੇ ਇੱਧਰ ਵੀ ਦੇਖੋ ਬੱਦਲ ਹੀ ਬੱਦਲ ਹੋਏ ਹੋਏ ਨੇ। ਤੇ ਗੁੰਨੂ ਮੁੰਨੂ ਦਾ ਪਿੰਜਰਾ ਦੇ ਗੁੰਨੂ ਮਾਂਡੀ ਮੂਹਰੇ ਫਿਰਦਾ। ਆ ਗੁੰਨੂ ਮਾਂਡੀਆ, ਉਹ ਆ ਗਈਆਂ ਜਿਹੜੀ ਗੁੰਨੂ ਮਾਂਡੀਆਂ। ਚਲੋ ਇੱਕ ਵਾਰ ਹੁਣ ਗੇਟ ਖੋਲ ਲੈਂਦੇ ਆ। ਨਹੀਂ, ਪਹਿਲਾਂ ਬਟੇਰਿਆਂ ਵੱਲ ਚੱਲਦੇ ਆ, ਇਹਨਾਂ ਨੇ ਫਿਰ ਜਾਣ ਨਹੀਂ ਦੇਣਾ ਮੈਨੂੰ। ਤੇ ਇੱਕ ਹੋਰ ਖੁਸ਼ਖਬਰੀ ਕਿ ਇਹਨਾਂ ਨੇ ਇੱਕ ਆਂਡਾ ਹੋਰ ਦਿੱਤਾ, ਜਿਹੜਾ ਆ ਅੰਡਾ, ਇਹ ਨਵਾਂ ਆ ਪੁਰਾਣਾ। ਤੇ ਹੁਣ ਅੱਜ ਇਹਨਾਂ ਨੇ ਇੱਕ ਆਂਡਾ ਹੋਰ ਦੇਣਾ ਵਾ। ਆ ਬੈਠੀ ਆ ਚਿੰਕੀ ਤੇ ਆਰਾਮ ਨਾਲ ਇੱਧਰ ਖੂੰਜੇ 'ਚ ਬੈਠੀ ਆ ਫਰਸ਼ ਤੇ ਆ ਕੇ। ਉਧਰ ਉਹ ਬਿੱਟੂ ਫਿਰਦਾ ਮਟਕੀ ਮਗਰ। ਚੱਲ ਬਿੱਟੂ, ਉਹ ਭੱਜ ਗਿਆ ਬਿੱਟੂ। ਬਟੇਰੇ ਆਪਣੇ ਕੋਲ ਦੋ ਹੀ ਰਹਿ ਗਏ ਹੁਣ। ਇੱਧਰ ਆ ਤੋਤਿਆਂ ਨੂੰ ਦਾਣਾ ਵੀ ਪਾਇਆ, ਪਾਣੀ ਵੀ, ਤੇ ਪਾਣੀ 'ਚ ਦਵਾਈ ਰਲਾਈ ਹੋਈ ਆ, ਕਿਉਂਕਿ ਜਿਹੜਾ ਹਰਾ ਜਿਹਾ ਤੋਤਾ ਬੈਠਾ ਵਾ, ਇਹਨੂੰ ਲੂਜ਼ ਮੋਸ਼ਨ ਹੋਏ ਹੋਏ ਨੇ। ਬਾਕੀ ਇੱਧਰ ਤੋਤੇ ਬੈਠੇ ਅੱਧੇ, ਉਹ ਮਟਕੀ 'ਚ ਬੈਠੀ ਆ। ਮੈਂ ਇਹਦੇ ਆਂਡੇ ਰੋਜ਼ ਦੇਖਦਾ, ਹਜੇ ਤੱਕ ਕੋਈ ਨਹੀਂ ਬੱਚਾ ਨਿਕਲਿਆ। ਤੇ ਬਾਕੀ ਸਾਰੇ ਇੱਧਰ ਬੈਠੇ ਨੇ, ਮਾਰਦੇ ਆ ਮੌਜਾਂ, ਮੌਸਮ ਇੰਜੋਏ ਕਰਦੇ ਆ। ਹਨਾ ਚਿੰਕੀ ਚਿੰਕੀ ਚਿੰਕੀ, ਉਹ ਭੱਜ ਗਈ ਗੋਲੀ ਦੀ ਸਪੀਡ ਨਾਲ। ਚਲ ਮੈਂ ਹੁਣ, ਚਲੋ ਆਪਾਂ ਚੱਲਦੇ ਹੁਣ ਮਿਨੀ ਜ਼ੂ 'ਚ। ਹੁਣ ਇਹਦੇ ਸਿਰ ਤੇ ਹੱਥ ਫੇਰਿਆ, ਦੋਨੇ ਆ ਗਏ, ਇੱਕ ਦੇ ਫੇਰਿਆ ਤਾਂ ਹੁਣ ਉੱਠ ਖੜੇ।
ਇਹ ਕਰਦੀਆਂ ਨੀ, ਇਹ ਕਰਦੀਆਂ।
ਹੁਣ ਦੇਖਦੇ ਆ ਵੀ ਘਾਹ ਦੇ ਦੋ।
ਇਹ ਕਰਦੀਆਂ ਨੀ।
ਓਏ ਗੁੰਨੂ ਮਾਂਡੀ।
ਮਾਂਡੀ, ਮੁੰਨੂ ਮਾਂਡੀ।
ਗੁੰਨੂ ਤਾਂ ਆਰਾਮ ਨਾਲ ਬੈਠਾ, ਬਸ ਆ ਮੁੰਨੂ ਥੋੜਾ ਸ਼ਰਾਰਤੀ।
ਢੇਰ ਲਾਏ ਪਏ ਆ ਮੀਂਗਣਾ ਕਰ ਕਰਕੇ।
ਹੁਣ ਬਾਹਰ ਨੂੰ ਭੱਜਦੇ ਨੇ ਦੋਨੇ। ਚਲੋ ਹੁਣ ਇਹਨਾਂ ਨੂੰ ਇੱਕ ਵਾਰ ਘਾਹ ਪਾ ਦਿੰਨੇ। ਮੂਹਰੇ ਬੈਠੇ ਨੇ ਆਪਣੇ ਕਾਕਟੇਲ, ਮਗਰ ਬੈਠਾ ਕੁੱਕੂ, ਮੂਹਰੇ ਬੈਠਾ ਕਾਕਟੇਲ। ਇਹ ਹੈਗਾ ਐਗਜ਼ੀਬਿਸ਼ਨ ਕਾਕਟੇਲ, ਉਹ ਹੋਰ ਨਸਲ ਦਾ, ਇਹ ਹੋਰ ਨਸਲ ਦਾ। ਬਾਕੀ ਇੱਧਰਲੀ ਟਾਕੀ 'ਚ ਤੋਤੇ ਬੈਠੇ ਨੇ, ਅੱਧੇ ਇੱਧਰ ਫਿਰਦੇ ਨੇ। ਜਾਵਾ ਆ ਉੱਡੀਆਂ ਫਿਰਦੀਆਂ ਨੇ, ਜਾਵਾ ਟਿਊ ਟਿਊ ਕਰਦੀ ਫਿਰਦੀਆਂ, ਟਿਊ ਟਿਊ। ਆ ਬੈਠੇ ਨੇ ਸਾਰੇ ਰੰਗ, ਸਾਰੇ ਉੱਡ ਗਏ, ਉੱਡਦੇ ਸਾਰੇ ਕਮਰੇ 'ਚ ਕਿੰਨੇ ਵਧੀਆ ਲੱਗਦੇ ਨੇ। ਇਹਨਾਂ ਨੂੰ ਵੀ ਦਾਣਾ ਪਾਇਆ, ਪਾਣੀ ਵੀ ਪਾਇਆ ਹੋਇਆ। ਹੁਣ ਇਹ 'ਚ ਅਗਲੀ ਵੀਡੀਓ 'ਚ ਇਹ 'ਚ ਆਪਾਂ ਕਾਕਟੇਲ ਛੱਡਾਂਗੇ। ਤੇ ਆਹ ਡੱਬਾ ਲਾਇਆ ਹੋਇਆ, ਇਹ 'ਚ ਛੱਡ ਦੇਣੇ ਨੇ ਕਾਕਟੇਲ। ਤੇ ਉਹ ਸਾਰੇ ਬਹਿ ਗਏ ਲਾਈਨ 'ਚ ਲੱਗ ਕੇ। ਤੇ ਹੁਣ ਥੋੜੀ ਗਰਮੀ ਦੁਬਾਰਾ ਹੋਈ ਆ, ਤਾਂ ਕਰਕੇ ਨਾ ਦਵਾਈ ਦੁਬਾਰਾ ਤੋਂ ਪਾਉਣੀ ਨਾ, ਲੂਜ਼ ਮੋਸ਼ਨ ਦੁਬਾਰਾ ਤੋਂ ਲੱਗਣ ਲੱਗ ਗਈ।
ਓਏ, ਸਾਰੇ ਬਹੁਤ ਤੇਜ਼ ਉੱਡਦੇ ਆ, ਦੇਖੋ। ਜੇ ਮੱਖੀਆਂ ਹੀ ਉੱਡੀਆਂ ਫਿਰਦੀਆਂ ਹੁੰਦੀਆਂ ਨੇ ਨਾ, ਉਵੇਂ ਉੱਡੇ ਫਿਰਦੇ ਨੇ। ਇੱਕ ਤਾਂ ਉੱਡਦੇ ਹੀ ਬੜੇ ਛੇਤੀ ਆ, ਕੈਮਰਾ ਵੀ ਨਹੀਂ ਘੁਮਾਉਣ ਦਿੰਦੇ ਜਿੰਨੀ ਛੇਤੀ ਉੱਡਦੇ। ਕੁੱਕੂ ਹੁਣੀ ਆਰਾਮ ਨਾਲ ਬੈਠੇ, ਉਧਰ ਲਾਈਟ ਦੀ ਰੋਸ਼ਨੀ ਪੈਂਦੀ ਥੋੜੀ। ਚਲੋ ਹੁਣ ਖਰਗੋਸ਼ਾਂ ਕੋਲੇ ਚੱਲਦੇ ਆ। ਗਏ ਖਰਗੋਸ਼ਾਂ ਕੋਲੇ, ਇਹ ਅਮਰੂਦ ਖਾਈ ਜਾਂਦੇ ਨੇ। ਮੁੰਨੂ ਇੱਧਰ ਲੱਗਿਆ ਹੋਇਆ ਖਾਣ ਤੇ ਗੁੰਨੂ ਇੱਧਰ। ਇੱਕ ਵਾਰ ਇਹਨਾਂ ਦਾ ਪਾਣੀ ਵੀ ਬਦਲ ਦਿੰਦੇ ਆ। ਤੇ ਹੁਣ ਨਾ ਇਹਨਾਂ ਦੇ ਘਰ 'ਚ ਰੇਤਾ ਪਾ ਕੇ ਲਿਆਉਣਾ, ਰੇਤਾ ਪਾਉਣਾ ਵਾ। ਤੇ ਇੱਥੇ ਨਾ ਕੀ ਕਹਿੰਦੇ ਆ, ਫਿਰ ਜਿਵੇਂ ਮੀਂਹ ਪੈਂਦਾ ਇੱਥੇ ਗਿੱਲਾ ਹੋ ਜਾਂਦਾ, ਰੇਤਾ ਤਾਂ ਪਾਣੀ ਸੋਖ ਲੈਂਦਾ, ਉਹ ਜਿਹੜਾ ਮਿੱਟੀ ਰੰਗਾ ਜਿਹਾ ਹੁੰਦਾ ਉਹ ਪਾਣਾ ਵਾ। ਤੇ ਜੇ ਫਿਰ ਮੀਂਹ ਪੈਂਦਾ ਇੱਥੇ ਇੱਟਾਂ ਤੇ ਆ ਕੇ ਬਹਿ ਜਾਂਦੇ ਆ, ਥੱਲੇ ਗਿੱਲਾ ਮੰਨਦੇ ਆ, ਜਾਂ ਘਰ ਦੀ ਛੱਤ ਵੀ ਗਿੱਲੀ ਹੁੰਦੀ ਉੱਥੇ ਵੀ ਨਹੀਂ ਬਹਿੰਦੇ ਇਹ। ਅਰੇ ਗੁੰਨੂ ਕੀ ਕਰਦਾ ਵਾ? ਹੁਣ ਗੁੰਨੂ ਨੂੰ ਪਟਾ ਪਾ ਕੇ ਬਾਹਰ ਕੱਢ ਲੈਣੇ ਆ। ਅੱਜ ਦੇਖਦੇ ਆ ਵੀ ਮੁੰਨੂ ਨੂੰ ਵੀ ਨਾਲ ਹੀ ਕੱਢ ਲਈਏ, ਦੂਸਰਾ ਪਟਾ ਆਂਦਾ ਕਿ ਜਾਂ ਉਹਦੇ ਆਂਦਾ ਵਾ। ਇੱਕ ਵਾਰ ਦੇਖਦੇ ਆ ਕਿਹਦੇ ਆਂਦਾ ਉਹ ਪਟਾ।
ਆ ਗਿਆ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਇਹ ਬੜਾ ਤੇਜ਼ ਚੱਲਾ ਦੀ ਪੂਛ ਹੈਗੀ।
ਥੋੜਾ ਚਲਾਕ ਜਿਹਾ, ਓਨਾ ਟਾਈਮ ਪੈਰ ਨਹੀਂ ਧਰਦਾ।
ਇਹਦੀ ਪੂਛ ਕਿੱਦਾਂ ਦੀ ਆ?
ਦੇਖ ਦੇਖ ਕੇ। ਛੋਟੀ ਜਿਹੀ ਪੂਛ ਹੈ ਇਹਦੀ।
ਇਹ ਤੇ ਬਾਹਲਾ ਹੈਗਾ ਐਕਟਿਵ ਜਿਹਾ ਲੱਗਦਾ ਮੈਨੂੰ।
ਇਹ ਖੁੱਡਦਾ ਨਹੀਂ ਪਟੂ ਚਿਸ ਪਾਂਡੂ ਜਿਹਾ।
ਇਹ ਨਹੀਂ ਪੱਟਦਾ ਕਹਿੰਦੇ
ਇਹ ਕਿਵੇਂ ਖੜਾ ਹੋ ਗਿਆ?
ਹੋਰ ਨਾ ਪਤਾ ਲੱਗੇ, ਹਾਂ, ਹੋਰ ਨਾ ਪਤਾ ਲੱਗੇ ਖੁੱਡ।
ਚੱਲ ਆ ਜਾ ਬਾਹਰ ਆ ਜਾ, ਦੇਖਦੇ ਕੀ ਕਰਦਾ। ਕੱਢ ਲਾ ਪਿੰਜਰਾ ਬਾਹਰ।
ਚਲ।
ਉਹਨਾਂ ਥੋੜਾ ਟਾਈਮ ਬਾਅਦ ਘਾਹ ਪਾ ਦੇਣਾ, ਹੁਣ ਹੀ ਪਾ ਦੇਣਾ। ਇਹ ਪਿੰਡੋਂ ਹੀ ਸੀਗਾ, ਉਹਨਾਂ ਦੇ ਲਿਆਂਦਾ ਵਾ, ਉਹਨਾਂ ਦਾ ਰੱਖਿਆ ਹੋਇਆ ਸੀਗਾ, ਉੱਥੋਂ ਲਿਆਂਦਾ ਵਾ। ਹੁਣ ਉਹਨਾਂ ਵਾਸਤੇ ਥੋੜਾ ਘਾਹ ਲੈ ਚੱਲਦੇ ਆ ਤੋੜ ਕੇ।
ਘਾਹ ਹੈਗਾ ਵਾ?
ਆਹ ਕੋਈ ਖਾਸ ਤਾਂ ਹੈ ਨੀਗਾ, ਚਲੋ ਜਿਵੇਂ ਜਿਵੇਂ ਮਿਲਦਾ ਤੋੜ।
ਆਹ ਹੈਗਾ ਮੋਟਾ ਮੋਟਾ ਜਿਹਾ, ਤੋੜ ਲਾ। ਹਾਏ, ਗਿੱਲਾ ਹੋਇਆ ਹੈ ਜਾਂ ਡਿੱਗਣ ਤਿਲਕਣ ਹੋਈ ਹੋਈ ਆ।
ਕੁਛ ਨਹੀਂ ਹੁੰਦਾ, ਚਲੋ ਇੱਕ ਵਾਰ ਤੋੜ ਲੈਣਾ ਫੇਰ ਬਣਾ। ਇੱਥੇ ਮੇਰੇ ਸੱਟ ਪਈ ਸੀ, ਉੱਥੇ ਕੰਮ ਕਰਦੇ ਸੀਗੇ, ਲੋਹਾ ਵੱਜਿਆ, ਚੀਰਾ ਆ ਗਿਆ ਸੀਗਾ, ਖੂਨ ਬਹੁਤ ਨਿਕਲਿਆ ਉਦੋਂ।
ਧਿਆਨ ਨਾਲ ਕਰੀ ਜਾਂਦਾ ਨੂੰ।
ਚਲੋ ਮੈਂ ਇੱਕ ਵਾਰ ਚਲੋ ਇੰਨਾ ਘਾਹ ਬਹੁਤ ਆ, ਪਹਿਲਾਂ ਉਧਰ ਲੋ ਆ ਵੱਡੇ ਪਿੰਜਰੇ 'ਚ ਪਾ ਦਿੰਦੇ ਇਹਨਾਂ ਨੂੰ, ਉਧਰ ਛੱਡਣਾ ਵਾ।
ਗਿੱਲਾ ਬੜਾ ਹੋਇਆ ਆ।
ਇੱਧਰ ਗਾਰਾ ਬਣਿਆ ਪਿਆ ਸਾਰੇ ਤੇ।
ਇੱਧਰ ਰੱਖਣਾ।
ਹਾਂ, ਹੋਰ ਕਿੱਧਰ?
ਓਹੋ। ਚੱਲ ਫਿਰ। ਤੇ ਰੈਬਿਟ ਰੱਖਣੇ ਆ।
ਹਾਂ।
ਛੋਟਾ ਝਾੜੂ ਲਾਉਣਾ ਸੀ ਜੱਸ।
ਕੀ?
ਝਾੜੂ ਛੋਟਾ ਲਾਉਣਾ ਸੀਗਾ।
ਬਸ ਇੱਕ ਮਿੰਟ ਬੰਦ ਕਰੇ, ਮੈਂ ਬਾਹਰ ਆਉਂ।
ਬਾਹਰ ਆ ਜਾ।
ਕੱਢ ਦੇਣਾ ਦਾਣਾ ਜਿਹਾ।
ਜਿਹੜਾ ਵੀ ਹੈਗਾ ਦਾਣਾ ਜਿਹਾ ਬਾਹਰ ਕੱਢ।
ਇੱਥੇ ਗਾਂ ਤੋਂ ਬਾਅਦ ਕੁਛ ਪਾ ਦਿਆ ਕਰ। ਸਾਰਾ ਗਿੱਲਾ ਹੋ ਜਾਂਦਾ ਵਿੱਚ।
ਗਾਂ ਤੋਂ ਕੇ ਅੱਜ ਹੀ ਪਾ ਦੇਣਾ। ਮੀਂਹ ਫੇਰ ਤੋਂ ਆ ਗਿਆ ਹੁਣ।
ਹੂੰ, ਚਲ ਹੁਣ ਤਾਂ ਹੋ ਗਿਆ ਸਾਫ। ਚੱਲ ਲਿਆ ਇੱਧਰ।
ਹੁਣ ਇਹਨੂੰ ਨਾ ਇੱਕ ਵਾਰ ਮਾੜਾ ਘਾਹ।
ਹੁਣ ਕੱਢਣੇ ਵਿੱਚੋਂ।
ਆ ਮਾੜਾ ਗੇਟ ਲਾ ਕੇ ਰੱਖਿਓ। ਚੱਲ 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 ਚੱਲ। ਹਾਂ ਵੀ ਗੁਰਮਾਂਡੀਓ, ਤੁਹਾਡਾ ਆੜੀ ਮਿਲ ਲਿਓ ਉਹਨੂੰ।
ਹੈ ਕਿੱਥੇ ਕਾ?
ਆ ਫਿਰਦਾ। ਨਾ ਨਾ ਨਾ, ਚੱਲ। ਇਹਦਾ ਪਰ ਚਿੱਟਾ ਹੀ ਬਾਹਲਾ।
ਨਿਕਲ। ਮੈਂ ਬੰਦ ਕਰ ਦਿਆਂ। ਪਿੰਜਰਾ ਚੱਕ ਲਾ।
ਆ ਪਿੰਜਰਾ ਚੱਕ ਲਿਆ।
ਇਹ ਤਾਂ ਉੱਪਰ ਚੀਟਾ ਵਾ, ਚੀਟਾ ਜੀ। ਚੱਲ ਤੇ ਸੁੱਕਾ ਜਿਹਾ ਵਾ।
ਯਾਰ ਮੈਂ ਬੜੇ ਗੁੱਸੇ ਵਾਲਾ ਖੜ ਖੜ ਕਰਦਾ ਹਲੇ।
ਇਹ ਤਾਂ ਤੇਜ਼ ਹੀ ਵਾਲਾ ਵਾ, ਕਿੱਥੇ ਗਿਆ ਤੇਜ਼ ਹੀ ਵਾਲਾ?
ਆ ਗੇਟ ਬੰਦ ਰੱਖ,
ਚੂਹਾ ਜਿਹਾ ਹੀ ਲੱਗਦਾ ਨਾ।
ਗੇਟ ਬੰਦ ਰੱਖਿਓ ਮਾੜਾ। ਆ ਸਾਰੇ ਛੱਡ ਤੇ ਇੱਧਰ ਇਹ ਵੀ ਲੱਗ ਗਿਆ ਘਾਹ ਖਾਣ। ਹੁਣ ਇੱਥੇ ਤਾਂ ਜੀ ਲੱਗਿਆ ਰੂ। ਬਾਕੀ ਸਾਰਾ ਤਾਂ ਇਹ ਭੂਰਾ ਕਾਲਾ ਜਿਹਾ ਵਾ ਤੇ ਬਸ ਕੱਲੀ ਇਹਦੀ ਪੂਛ ਚਿੱਟੀ ਆ ਮਗਰੋਂ। ਗੁੰਨੂ ਮੁੰਨੂ ਵੀ ਛੱਡ ਤੇ ਤੇ ਹੁਣ ਘਾਹ ਖਾਈ ਜਾਂਦਾ। ਹੁਣ ਇਹ 'ਚ ਤਾਂ ਜੀ ਲੱਗਿਆ ਰਹੂਗਾ। ਪਰ ਕੁਆਲਿਟੀ ਇਹਦੀ ਪੂਰੀ ਵਧੀਆ ਵਾ। ਹੁਣ ਘਾਹ ਦੇਖੋ ਲੱਗੇ ਹੋਏ ਸਾਰੇ ਖਾਣ। ਉਹ ਤੂੰ ਦਾਣਾ ਹੀ ਖਾਈਆ ਕਰ, ਘਾਹ ਖਾ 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 ਖਾ।
ਦਸ ਨਹੀਂ ਆ ਜਾਂਦਾ।
ਬਾਕੀ ਅੱਜ ਦੇ ਵਲੌਗ 'ਚ ਇੰਨਾ ਹੀ ਸੀ। ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਹੁਣ ਮਿਲਾਂਗੇ ਅਗਲੇ ਵਲੌਗ 'ਚ ਤੇ ਨਵੇਂ ਖਰਗੋਸ਼ ਨਾਲ।